Jalalabad ਵਿੱਚ ਸਤਲੁਜ ਦਰਿਆ ਦੇ ਕੰਢੇ ਵਸੇ ਇਲਾਕਿਆਂ ਦਾ ਵਿਧਾਇਕ ਜਗਦੀਪ ਗੋਲਡੀ ਕੰਬੋਜ, ਐਸਡੀਐਮ ਬਲਕਰਨ ਸਿੰਘ, ਨਾਇਬ ਤਹਿਸੀਲਦਾਰ, ਡਰੇਨੇਜ ਨਹਿਰੀ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਦੌਰਾ ਕੀਤਾ ਗਿਆ ਹੈ। ਪ੍ਰਸ਼ਾਸਨ ਵੱਲੋਂ ਬਰਸਾਤਾਂ ਤੋਂ ਪਹਿਲਾਂ ਹੀ ਹੜ੍ਹਾਂ ਨਾਲ ਨਜਿੱਠਣ ਦੇ ਲਈ ਇੰਤਜ਼ਾਮਾਤ ਕੀਤੇ ਜਾ ਰਹੇ ਨੇ ਤੇ ਪਿਛਲੇ ਸਾਲ ਹੋਏ ਨੁਕਸਾਨ ਵਾਲੀਆਂ ਥਾਵਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਮੀਡੀਆ ਨਾਲ ਗੱਲਬਾਤ ਦੌਰਾਨ ਉਹਨਾਂ ਵਿਸ਼ਵਾਸ ਦਿਵਾਇਆ ਕਿ ਪ੍ਰਸ਼ਾਸਨ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਇਸ ਵਾਰ ਜੇਕਰ ਬਰਸਾਤਾਂ ਦੌਰਾਨ ਹੜ੍ਹ ਆਉਂਦੇ ਨੇ ਤਾਂ ਨੁਕਸਾਨ ਤੋਂ ਬਚਿਆ ਜਾ ਸਕੇ।
ਸੋ ਇਸੇ ਕਰਕੇ ਅਸੀਂ ਅੱਜ ਜਲਾਲਾਬਾਦ ਦੇ ਸਾਡੇ ਐਸਡੀਐਮ ਸਾਹਿਬ ਔਰ ਪੂਰੀ ਡਰੇਨੇਜ ਡਿਪਾਰਟਮੈਂਟ ਦੀ ਸਾਰੀ ਟੀਮ ਅੱਜ ਅਸੀਂ ਵੈਰੀਫਾਈ ਕਰਨ ਇੱਕ ਵਾਰੀ ਆਏ ਹਾਂ ਸਾਰਾ ਜਿੱਥੇ ਜਿੱਥੋਂ ਪਾਣੀ ਦੀ ਮੂਵਮੈਂਟ ਹੋਣੀ ਹੈ, ਤਾਂ ਕਿ ਜੇ ਹੜ੍ਹ ਵੀ ਆਉਂਦੇ ਆ ਤਾਂ ਉਹਦਾ ਟਾਈਮ ਨਾਲ ਨਿਪਟਾਰਾ ਕੀਤਾ ਜਾ ਸਕੇ, ਕਿਵੇਂ ਅਸੀਂ ਉਹਦੇ ਤੋਂ ਬਚਿਆ ਜਾ ਸਕੇ।
ਅੱਜ ਐਮਐਲਏ ਸਾਹਿਬ ਦੀ ਸਾਥ ਨਾਲ ਅਸੀਂ ਅੱਜ ਬਾਰਡਰ ਏਰੀਆ ਦੇਖਣ ਆਏ। ਤੇ ਇੱਥੇ ਪਾਣੀ ਦੇ ਮਾਰ ਪੈਂਦੀ ਹੈ ਤੇ ਤਕਰੀਬਨ ਏਰੀਆ ਅਸੀਂ ਦੇਖ ਲਿਆ ਹੈਗਾ ਤੇ ਜਿੱਥੇ ਇੱਥੇ ਪਹਿਲਾਂ ਪਿਛਲੀ ਵਾਰੀ ਪ੍ਰੋਬਲਮ ਆਈ ਸੀ, ਉਹ ਦੇਖ ਰਹੇ ਹਾਂ ਪੁਆਇੰਟ ਅਸੀਂ, ਤੇ ਉਹ ਪ੍ਰੋਬਲਮ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਮੀਂਹਾਂ ਤੋਂ ਪਹਿਲਾਂ ਪਹਿਲਾਂ, ਹੜ੍ਹਾਂ ਤੋਂ ਪਹਿਲਾਂ ਪਹਿਲਾਂ ਜਿਹੜੀ ਪ੍ਰੋਬਲਮ ਹੱਲ ਹੋ ਜਾਵੇ। ਸਾਡੇ ਵੱਲੋਂ ਦੇਖੋ, ਇਹਤਿਆਤ ਵੱਲੋਂ ਤਾਂ ਕੁਛ ਨਹੀਂ ਕੀਤਾ ਜਾ ਸਕਦਾ, ਬਚਾਅ ਕਾਰਨ ਹੀ ਹੈਗੇ ਸਾਡੇ, ਬਚਾਅ ਜਿਹੜਾ ਹੈਗਾ ਉਹੀ ਕਰ ਸਕਦੇ ਹਾਂ, ਕਿਉਂਕਿ ਡੋਲਾ ਡੂਲਾ ਤਾਂ ਹੈ ਨਹੀਂ ਜਿਹਨੂੰ ਮਜ਼ਬੂਤੀ ਕਰ ਸਕੀਏ। ਸੋ ਇਹੀ ਇਹ ਪੁਲ ਬਾਰੇ ਪਤਾ ਲੱਗਿਆ ਸੀਗਾ, ਪੁਲ ਕਰਕੇ ਡਾਫ ਲੱਗਦੀ ਹੈ। ਸੋ ਇਹਨਾਂ ਨਾਲ ਹੁਣ ਲਿਖਾ ਪੜ੍ਹੀ ਕਰਾਂਗੇ ਵੀ ਇਹ ਪੁਲ ਦੀ ਜਿਹੜੀ ਮੁਰੰਮਤ ਕਰਾਈ ਜਾਵੇ।